ਆ ਦੇਖੋ, ਆ ਪਹਿਲਾ ਨੋਟ ਮਿਲ ਗਿਆ, ਆ ਪਹਿਲਾ ਨੋਟ ਮਿਲ ਗਿਆ ਹੈ।
ਸਰ, ਮੈਂ ਲਏ ਨਹੀਂ ਪੈਸੇ ਜੀ, ਕਮਾਲ ਹੋ ਗਈ। ਮਾਰੀ ਜਾਂਦੇ ਤੁਸੀਂ। ਦੱਸੋ ਮੈਂ ਕਿਹੜੇ ਲਏ ਪੈਸੇ ਜਾਂ ਮਾਰੀਆਂ ਇਹ ਇਹ ਮੈਂ ਕੋਈ ਲਈ ਆ ਪੈਸੇ?
ਇਹ ਨੌ ਸੌ ਇਕਾਨਵੇਂ। ਹਾਂ, ਇੱਕ ਲਈ ਨਹੀਂ।
ਕਿੱਥੇ ਲਏ ਆ ਜੀ ਪੈਸੇ?
ਉਹ ਉਹ ਕਿਹਨੇ ਸੁੱਟੇ?
ਉਹ ਲੈ, ਮੈਂ ਸੁੱਟੇ ਆ ਉਹ ਜੀ, ਜਾਣ ਕੇ ਸੁੱਟਦੇ ਆ ਜੀ ਪੈਸੇ।
ਤੁਸੀਂ ਸੁੱਟੇ ਨਾ? ਕਿਉਂ ਸੁੱਟੇ ਪੈਸੇ ਤੁਸੀਂ
ਮੈਂ ਸੁੱਟੇ ਨਹੀਂ ਜੀ ਵੀ ਜਦੋਂ ਮੈਂ ਕੀਤੇ ਨਹੀਂ।
ਜਿਹੜੇ ਆਪਣੇ ਕੋਲ ਪਏ ਆ?
ਐਵੇਂ ਕਰੀ ਜਾਂਦੇ ਯਾਰ, ਮੈਂ ਕੀਤੇ ਹੀ ਨਹੀਂ ਯਾਰ, ਕਮਾਲ ਹੋ ਗਈ।
ਚਲੋ, ਇੱਧਰ ਆਓ, ਇੱਧਰ ਆਓ।
ਐਵੇਂ ਕਰੀ ਜਾਂਦੇ, ਕਰੀ ਜਾਓ, ਮੈਂ ਲਏ ਨਹੀਂ ਪੈਸੇ।
ਧੀਮਾਨ, ਤੁਸੀਂ ਦੇਖ ਰਹੇ ਹੋ Harf Punjab TV. ਗੱਲ ਕਰਾਂਗੇ ਅਸੀਂ bdpo ਦੀ, ਕਿਉਂਕਿ ਉਸ ਦੇ ਵੱਲੋਂ sarpanch ਦੇ ਕੋਲ rishbat ਲਈ ਗਈ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈ ਹੈ, ਜਿਸ ਤੋਂ ਬਾਅਦ ਉਹ ਪਹੁੰਚਦੇ ਨੇ ਤੇ ਕਿਹਾ ਜਾਂਦਾ ਹੈ ਕਿ sarpanch ਤੋਂ ਤੁਸੀਂ rishbat ਲਈ, ਤਾਂ ਉਸ ਵਕਤ bdpo ਇਸ ਗੱਲ ਤੋਂ ਮੁੱਕਰਦਾ ਨਜ਼ਰ ਆਇਆ। ਕਾਫੀ ਹੰਗਾਮਾ ਜਿਹੜਾ ਕਿ ਉੱਥੇ ਹੁੰਦਾ। ਉਸ ਦਾ ਕਹਿਣਾ ਹੈ ਕਿ ਮੈਂ ਤਾਂ rishbat ਦੇ ਪੈਸੇ ਲਈ ਹੀ ਨਹੀਂ, ਪਰ ਦੂਜੇ ਪਾਸੇ sarpanch ਵੱਲੋਂ ਕਿਹਾ ਜਾਂਦਾ ਕਿ ਸਾਡੇ ਕੋਲ ਇਸ ਦਾ ਸਬੂਤ ਹੈ, ਅਸੀਂ ਉਹਨਾਂ ਪੈਸਿਆਂ ਦੀ ਫੋਟੋ ਸਟੇਟ ਵੀ ਕਰਵਾਈ ਹੈ, ਸਾਡੇ ਕੋਲ ਵੀਡੀਓ ਵੀ ਆ। ਪਰ ਦੇਖਿਆ ਗਿਆ ਕਿ ਇਸ ਗੱਲ ਨੂੰ ਲੈ ਕੇ ਕਾਫੀ ਤਕਰਾਰਬਾਜ਼ੀ ਜਿਹੜੀ ਕਿ ਉਹ ਦੇਖਣ ਨੂੰ ਮਿਲੀ ਆ। ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਸੋ ਆਓ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ।
ਲੈ, ਐਵੇਂ ਤਾਂ ਜਦੋਂ ਮੈਂ ਲਏ ਨਹੀਂ ਯਾਰ ਪੈਸੇ, ਐਵੇਂ ਤੁਸੀਂ ਕਰੀ ਜਾਂਦੇ ਹੋ, ਕਰੀ ਜਾਓ, ਜਦੋਂ ਮਰਜ਼ੀ ਕਰੀ ਜਾਓ।
ਉਹ ਸਾਰੇ ਮਿਲ ਜਾਣੇ ਆ ਕੁਝ।
ਲੈ, ਮਿਲ ਜਾਣੇ ਪੈਸੇ, ਕਰੀ ਜਾਂਦੇ। ਮੈਂ ਲੈਂਦਾ ਨਹੀਂ ਪੈਸੇ, ਮੈਂ ਲੈਂਦਾ ਨਹੀਂ ਪੈਸੇ।
ਤੁਸੀਂ ਪਹਿਲੇ ਜੋ ਆਏ ਸੀ ਨਾ, ਮੈਂ ਤੁਹਾਨੂੰ ਕਿਹਾ ਸੀਗਾ।
ਹਾਂਜੀ ਸਰ, ਮੈਂ ਪੈਸੇ ਅੱਜ ਤੱਕ ਨਹੀਂ ਲਏ, ਨਾ ਲਏ। ਕਮਾਲ ਹੋ ਗਈ।
ਆਹ ਨੰਬਰ ਦੇਖੋ ਜੀ, ਕਿੰਨਾ ਨੰਬਰ ਹੈ ਜੀ?
ਹੈਗਾ ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ,
ਤੁਸੀਂ ਕੁਰਸੀ ਨੂੰ ਕਰੋ, ਮੈਂ ਨਹੀਂ ਲਏ ਪੈਸੇ। ਐਵੇਂ ਮਾਰੀ ਜਾਂਦੇ, ਪੁੱਠੇ ਕੰਮ ਕਰੀ ਜਾਂਦੇ ਹੋ ਤੁਸੀਂ।
ਅੱਠ ਸੌ ਨੜਿਨਵੇਂ ਆ ਰਿਹਾ,
ਦੱਸੋ ਕਿਹੜੇ ਪੈਸੇ ਲਏ ਹੋ, ਦੱਸੋ।
ਆ ਰਿਹਾ ਅੱਠ ਸੌ।
ਬਿਲਕੁਲ ਨਹੀਂ ਪੈਸੇ ਲਏ, ਆਹ ਨਜਾਇਜ਼ ਕਰੀ ਜਾਂਦੇ ਆ।
ਉਹ ਆ ਦੇਖੋ, ਆ ਨੋਟ ਮਿਲ ਗਿਆ ਤੁਹਾਨੂੰ
ਉਹ ਸਰ, ਜਦੋਂ ਮੈਂ ਲਏ ਨਹੀਂ, ਤੁਸੀਂ ਫੋਟੋ ਸਟੇਟ ਕਰਾਈ ਜਾਓ।
ਚਲੋ ਕੋਈ ਅਠਾਨਵੇਂ।
ਐਵੇਂ ਦੱਸ ਮੈਂ ਤੁਸੀਂ ਇਹ ਥੋੜੇ ਪੈਸੇ ਕਰ ਯਾਰ, ਮੈਂ ਤਾਂ ਮੈਂ ਭੱਜਦਾ ਭੱਜਣਾ ਯਾਰ, ਮੈਂ ਬਾਹਰ ਖੜਦਾ, ਤੁਸੀਂ ਮੈਨੂੰ ਨਜਾਇਜ਼ ਕਰਾਈ ਜਾਂਦੇ ਯਾਰ ਤੁਸੀਂ।
ਹੈ। ਆ ਵੀ ਆ ਵੀ ਮਿਲ ਗਿਆ।
ਪਰਮਿੰਦਰ, ਕਮਾਲ ਹੋ ਗਈ ਸਾਡੀ ਯਾਰ।
ਇਹਨੂੰ ਐਸਐਚਓ, ਇਹ ਤੁਸੀਂ ਜੋ ਗੱਲਾਂ ਬੋਲੋਗੇ ਨਾ, ਤੁਹਾਡੇ ਖਿਲਾਫ ਜਾਣਗੀਆਂ।
ਸਰਪੰਚ ਸਾਹਿਬ, ਕਮਾਲ ਹੋ ਗਈ ਯਾਰ ਤੁਹਾਡੀ। ਮੈਂ ਕਿਹੜਾ ਲਏ ਨਹੀਂ ਜੀ, ਮੈਂ ਕਮਾਲ ਹੋ ਗਈ, ਤੁਸੀਂ ਉੱਤੇ ਛੱਡਦੇ ਆ ਪੈਸੇ।
ਹਾਂ,
ਐਵੇਂ ਮਾਰੀ ਜਾਂਦੇ ਹੋ ਤੁਸੀਂ।
ਉਹ ਸਾਡੇ ਕੋਲ ਸਾਰੇ ਰਿਕਾਰਡ ਹੈਗਾ। ਅਸੀਂ ਤਿੰਨ ਤਿੰਨ ਫੋਨਾਂ ਤੇ ਰਿਕਾਰਡਿੰਗ ਕੀਤੀਆਂ, ਇੱਕ ਤੋਂ ਨਹੀਂ ਕੀਤੀ, ਤਿੰਨ ਤੋਂ ਕੀਤੀਆਂ।
ਯਾਰ, ਕੀਤੀਆਂ ਰਿਕਾਰਡਿੰਗਾਂ ਤੁਸੀਂ।
ਆ ਲਓ। ਉਹ ਤੁਸੀਂ ਤਾਂ ਟੇਬਲ ਤੇ ਰੱਖਿਆ ਸੀ ਜਦੋਂ ਅੰਦਰ ਵੜਿਆ, ਜਦੋਂ ਅੰਦਰ ਵੜਿਆ ਤੁਹਾਡੇ ਟੇਬਲ ਤੇ ਪਏ ਸੀ, ਚੱਕ ਕੇ ਜੇਬ 'ਚ ਪਾਏ।
ਕਦੋਂ ਦੇਖਿਆ ਜੀ ਪੈਸੇ? ਕਦੋਂ ਦੇਖਿਆ ਜੀ ਮੈਂ?
ਜਦੋਂ ਮੈਂ ਇਹਨਾਂ ਨੇ rishbat ਦਿੱਤੀ, ਉਹਨੂੰ ਚਲਾ ਕੇ ਉਹ ਮਾਰੇ।
ਕਮਾਲ, ਕਦੋਂ ਮਾਰਿਆ ਜੀ?
ਉਹ ਸਾਰੀ ਵੀਡੀਓ ਬਣੀ ਹੈ, ਉਹ ਸਾਰੀ ਵੀਡੀਓ ਬਣੀ ਹੈ।
ਦੱਸੋ। ਐਵੇਂ ਕੋਈ ਬੱਜੀ ਯਾਰ ਵੀਡੀਓ ਕਰੀ ਜਾਂਦੀ।
ਪਰਵਾਹ ਨਾ ਕਰੋ, ਅਸੀਂ ਹਮ ਅਸੀਂ ਸਾਬਤ ਕਰਾਂਗੇ, ਅਸੀਂ ਸਾਬਤ ਕਰਾਂਗੇ ਜੋ ਪੈਸੇ ਖਾਦੇ।
ਅਸੀਂ ਕਰ ਦਿਓ ਸਭ ਤੁਸੀਂ।
ਹਾਂ,
ਐਵੇਂ ਨਜਾਇਜ਼ ਕਰੀ ਜਾਂਦੇ ਆ ਤੁਸੀਂ। ਤੁਸੀਂ ਫਸਾਉਣ ਤੇ ਤੁਲੇ ਹੋਏ ਆ ਜੀ।
ਆਓਗੇ, ਚਲੋ ਠੀਕ ਹੈ। ਅੱਛਾ sarpanch ਸਾਹਿਬ, ਤੁਹਾਡੇ ਤੋਂ ਕਿਉਂ ਪੈਸੇ ਮੰਗ ਰਹੇ ਸੀ?
ਨਹੀਂ ਜੀ, ਉਹ ਚਲੋ
ਦੱਸੋ ਕੀ, ਦੱਸੋ ਇੱਕ ਮਿੰਟ ਦੱਸੋ, ਤੁਸੀਂ ਕਿੱਦਾਂ ਹਿਸਾਬ ਕਰਾਇਆ?
ਯੂਸੀ ਦੇ ਕਿੰਨੇ ਪੈਸੇ ਮੰਗੇ ਇਹਨਾਂ ਨੇ?
ਇਹਨਾਂ ਨੇ ਮੰਗਿਆ ਜੀ ਉਹ ਵੀਹ ਹਜ਼ਾਰ ਰੁਪਏ।
ਤੂੰ ਗੁਰਦੁਆਰੇ ਜਾਣਾ, ਚੱਲ ਗੁਰਦੁਆਰੇ, ਚੱਲ ਗੁਰਦੁਆਰੇ।
ਵੀਹ ਹਜ਼ਾਰ। ਗੁਰਦੁਆਰੇ ਚੱਲਾਂਗੇ ਅਸੀਂ ਵੀ, ਚੱਲਾਂਗੇ, ਨਹੀਂ ਚੱਲਾਂਗੇ?
ਚਲੋ, ਮੈਂ ਵੀ ਚੱਲਦਾ ਜੀ ਗੁਰਦੁਆਰੇ।
ਉਹ ਤੇਰਾ ਵੀ ਝੂਠਾ ਨਹੀਂ ਹੋ ਉਹ ਨਹੀਂ, ਕੋਰਟ 'ਚ ਜਾਊਗਾ।
ਸਰ, ਮੈਂ ਗੁਰਦੁਆਰੇ ਕੋਰਟ 'ਚ ਜਾ ਰਹੇ ਜੀ, ਜਾ ਰਹੇ, ਮੈਨੂੰ ਕੀ, ਮੈਂ ਲਈ ਨਹੀਂ ਪੈਸੇ।
ਉਹ ਹੁਣ ਅਸੀਂ ਸਾਬਤ ਕਰਾਂਗੇ ਨਾ, ਅਸੀਂ ਸਾਬਤ ਕਰਾਂਗੇ।
ਤੁਸੀਂ ਕਰ ਲਓ ਸਾਹਿਬ ਕਰ ਲਓ।
ਪਰ ਮੇਰੇ ਹਾਲਤ ਸਥਿਤੀ ਬਹੁਤ ਮਾੜੀ ਹੋਈ ਸਰ, ਸੁਸਾਈਡ ਵਾਲੀ ਗੱਲ ਹੈ। ਉਹਦਾ ਕਰਕੇ ਹੋਰ ਹੁੰਦਾ ਮੈਂ ਤੁਹਾਨੂੰ ਨਹੀਂ ਕਹਿੰਦਾ, ਜੋ ਮਰਜ਼ੀ ਕਰ ਲੈਂਦੇ, ਕੋਈ ਗੱਲ ਨਹੀਂ। ਕੋਈ ਨਹੀਂ ਨਾ, ਔਖਾ ਹੋ ਜਾਂਦਾ ਫਿਰ ਕੱਲ੍ਹ ਹੀ ਰਸਤਾ, ਅਗਲਾ ਕਹਿੰਦਾ ਕੰਮ ਕਰਦੇ ਪਏ। ਉੱਥੇ ਮੈਂ ਘਬਰਾ ਗਿਆ ਸਰ।
ਤੁਸੀਂ ਉੱਥੇ ਨੋਟ ਸੁੱਟ ਰਹੇ ਸੀ।
ਸਰ, ਮੈਂ ਘਬਰਾ ਗਿਆ ਸਰ।
ਹਾਂ, ਸੁਖਪਾਲ ਸਿੰਘ ਜੀ, ਇਹ ਹੁਣ ਬੀਡੀਓ ਸਾਹਿਬ ਕਹਿ ਰਹੇ ਮੇਰੇ ਤੋਂ ਗਲਤੀ ਹੋ ਗਈ।
ਸਰ ਇਹ
ਇਹਨਾਂ ਨੇ ਪੈਸੇ ਚੱਕੇ ਸੀਗੇ, ਲਏ ਸੀਗੇ ਮਤਲਬ ਉਹਨਾਂ ਤੋਂ, sarpanch ਸਾਹਿਬ ਤੋਂ, ਤੇ sarpanch ਸਾਹਿਬ ਤੋਂ ਇਹਨਾਂ ਨੇ ਲਈ ਸੀ ਪੈਸੇ। ਹੁਣ ਕਹਿੰਦੇ ਮੇਰੇ ਤੋਂ ਗਲਤੀ ਹੋ ਗਈ। ਹੁਣ ਦੱਸੋ ਕੀ ਕਾਰਵਾਈ ਕਰ ਸਕਦੇ ਕਿ ਕਰਨੀ ਕਿੱਦਾਂ ਹੋਏਗਾ?
ਇਹ ਸਰ ਤੁਹਾਡਾ ਹੁਕਮ ਸਰ ਤੁਹਾਡਾ।
ਹੂੰ ਮੇਰਾ ਹੁਕਮ ਕੀ ਹੈ?
ਨਹੀਂ ਨਹੀਂ, ਇਸ ਤਰ੍ਹਾਂ ਨਹੀਂ, ਤਾਂ ਤੁਹਾਡਾ ਹੁਕਮ ਆ, ਤੁਹਾਡਾ ਹੁਕਮ ਆ, ਤੁਸੀਂ ਬੌਸ ਆ ਸਾਡੇ ਆਪ ਹੈਗੇ ਆ ਹਲਕੇ।
ਹੈ ਗੱਲ ਕਹੀ ਸੀ ਕਿ rishbat ਨਹੀਂ ਖਾਣੀ, ਹਨਾ?
ਬਿਲਕੁਲ ਜੀ, ਬਿਲਕੁਲ।
ਤੁਸੀਂ ਕਿਉਂ ਪੈਸੇ ਲਏ?
ਸਰ, ਮੈਂ ਗਲਤੀ ਮੰਨਦਾ ਸਰ ਮੇਰੀ।
ਹਾਂਜੀ, ਗਲਤੀ ਮੰਨ ਲਓ ਤੁਸੀਂ।
ਗਲਤੀ ਮੰਨਦਾ।
ਇਹਨਾਂ ਨੂੰ ਇਹਨਾਂ ਨੂੰ ਕਹੋ ਕਿ ਮੈਂ ਗਲਤੀ ਹੋ ਗਈ।
ਸੋ ਦੱਸ ਦਈਏ ਕਿ Punjab ਸਰਕਾਰ ਦੇ ਵੱਲੋਂ ਕਿਹਾ ਗਿਆ ਸੀ ਕਿ ਰਿਸ਼ਵਤਖੋਰੀ ਨੂੰ ਬੰਦ ਕੀਤਾ ਜਾਵੇਗਾ, ਪਰ ਦੇਖਿਆ ਜਾ ਰਿਹਾ ਹੈ ਕਿ ਰਿਸ਼ਵਤਖੋਰੀ ਬੰਦ ਹੋਣ ਦਾ ਨਾਮ ਨਹੀਂ ਲੈ ਰਹੀ। ਬੇਸ਼ੱਕ ਮੋਟੀਆਂ ਤਨਖਾਹਾਂ ਇਹਨਾਂ ਅਧਿਕਾਰੀਆਂ ਨੂੰ ਦਿੱਤੀਆਂ ਜਾਂਦੀਆਂ ਨੇ, ਇਸ ਦੇ ਬਾਵਜੂਦ ਵੀ ਰਿਸ਼ਵਤ ਲੈਣ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। Bureau report, Harf Punjab T V.